ਤੁਹਾਡਾ?
ਕੁਲਦੀਪ ਕੌਰ।
ਤੇ ਜਿਹੜਾ ਮੁੰਡਾ ਆ ਰਿਹਾ ਬਾਹਰੋਂ, ਇਹਦਾ ਨਾਂ ਕੀ ਸੀ?
ਚੈਨ ਸਿੰਘ।
ਤੁਹਾਡਾ ਕੀ ਲੱਗਦਾ?
ਬੇਟਾ।
ਤੇ ਕੀ ਗੱਲ ਕੀ ਹੋਈ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਡਿਪੋਰਟ ਹੋ ਕੇ ਉੱਥੋਂ ਆ ਰਿਹਾ ਹੈ?
ਅੱਜ ਹੀ ਖਬਰਾਂ 'ਚ ਸੁਣਿਆ ਵਾ
ਅੱਛਾ।
ਵੀ ਉਹ ਆ ਰਿਹਾ ਪੰਜਾਬ।
ਤੇ ਕਿਹੜੇ ਹਾਲਾਤਾਂ 'ਚ ਉਹਨਾਂ ਨੂੰ ਭੇਜਿਆ ਸੀ ਇੱਥੋਂ?
ਪੈਲੀ ਵੇਚ ਕੇ ਘਲਾਇਆ।
ਕਿੰਨੀ ਵੇਚੀ ਜ਼ਮੀਨ?
ਸਵਾ ਕਿੱਲਾ ਵੇਚੀ ਤੇ ਬਾਕੀ ਪੈਸੇ ਪੂਸੇ ਫੜ ਫੁੜ ਕੇ।
ਤੇ ਕਦੋਂ ਦਾ, ਪਹਿਲਾਂ ਕਿਹੜੇ ਦੇਸ਼ 'ਚ ਗਿਆ ਹੈ?
ਪਹਿਲਾਂ ਇੱਥੇ ਯੂਕੇ ਗਿਆ ਸੀ।
ਤੇ ਉਦੋਂ ਬਾਅਦ ਇਹ ਕਿੰਨਾ ਚਿਰ ਹੋ ਗਿਆ ਗਏ ਨੂੰ, ਕਿੰਨੀ ਤਰੀਕ ਨੂੰ ਗਿਆ ਹੈ?
ਉੱਥੇ 2.5 ਸਾਲ ਹੋ ਗਏ ਗਏ, ਤਰੀਕ ਦੇ ਤੇ ਮੈਨੂੰ ਪਤਾ, ਮੈਂ ਪੜ੍ਹੀ ਨਹੀਂ।
ਨਹੀਂ, ਜਿਹੜੀ ਹੁਣ ਜਿਹੜੀ ਗਿਆ ਹੈ।
26 ਜਨਵਰੀ ਨੂੰ।
ਤੇ ਹੁਣ ਸਰਕਾਰ ਪਾਸੋਂ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੋ ਕਹਿੰਦੇ ਵੀ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਵੀਰੇ।
ਜਿਹੜਾ ਵੀ ਡਿਪੋਰਟ ਹੋ ਕੇ ਆਉਂਦੇ, ਉਹਨਾਂ ਦੇ ਕੀ ਲੱਗਦੇ ਤੁਸੀਂ?
ਵਾਈਫ ਆ ਵੀਰੇ ਮੈਂ ਉਹਨਾਂ ਦੀ।
ਤੇ ਕਦੋਂ ਦਾ ਵੀਰੇ ਗਿਆ ਸੀਗਾ ਬਾਹਰ?
26 ਜਨਵਰੀ ਨੂੰ ਵੀਰੇ ਕੀਤਾ ਵਾ ਉਹਨਾਂ ਨੇ ਬਾਰਡਰ ਕ੍ਰਾਸ। ਉਸ ਤੋਂ ਬਾਅਦ ਬਾਰਡਰ ਕ੍ਰਾਸ ਹੁੰਦਿਆਂ ਹੀ ਉਹਨਾਂ ਨੇ ਫੋਨ ਲਾ ਦਿੱਤਾ ਵਾ ਵੀ ਅਸੀਂ ਬਾਰਡਰ ਕ੍ਰਾਸ ਕਰ ਗਏ ਹਾਂ, ਹੁਣ ਇੱਥੋਂ ਦੇ ਚੌਂਕੀ ਵਾਲੇ ਆਉਣਗੇ, ਸਾਨੂੰ ਲੈ ਕੇ ਜਾਣਗੇ। ਉਸ ਤੋਂ ਬਾਅਦ ਵੀਰੇ ਫੋਨ ਨਹੀਂ ਆਇਆ। ਅੱਜ 22 ਦਿਨ ਹੋ ਗਏ, 22 ਦਿਨਾਂ ਬਾਅਦ ਡਿਪੋਰਟ ਹੋ ਕੇ ਘਰੇ ਆ ਰਹੇ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਤਰ੍ਹਾਂ ਇਹ ਡਿਪੋਰਟ ਹੋਏ?
ਸਾਨੂੰ ਵੀਰੇ ਲਿਸਟ 'ਚ ਪਤਾ ਲੱਗਾ, ਜਦੋਂ ਲਿਸਟ ਆਈ ਉਹਦੇ ਵਿੱਚ ਮੰਮਾ ਪਾਪਾ ਦਾ ਨਾਮ, ਪਿੰਡ ਦਾ ਨਾਮ।
ਤੇ ਇਹ ਉਸ ਤਰ੍ਹਾਂ ਵੈਸੇ ਕਦੋਂ ਦਾ ਬਾਹਰ ਗਿਆ ਹੋਇਆ ਸੀ, ਕਿਹੜੇ ਦੇਸ਼ 'ਚ ਸੀ ਇਹ ਤੋਂ ਪਹਿਲਾਂ ਇਹ?
ਇਹ ਵੀਰੇ 2.5 ਸਾਲ ਹੋ ਗਏ, ਪਹਿਲਾਂ ਇੰਗਲੈਂਡ ਸੀ। ਇੰਗਲੈਂਡ ਤੋਂ ਬਾਅਦ ਵਿੱਚ ਇਹਨਾਂ ਨੇ USA ਜਾਣ ਦਾ ਡਿਸੀਜਨ ਲਿਆ। ਉੱਥੇ 22 ਦਿਨ ਰੁਕੇ, ਪਤਾ ਨਹੀਂ ਕਿਹੋ ਜਿਹੀ ਕੰਡੀਸ਼ਨ 'ਚ ਉਹਨਾਂ ਨੇ ਰੱਖਿਆ। 22 ਦਿਨਾਂ ਬਾਅਦ ਇੰਡੀਆ ਆ ਰਹੇ ਆ।
ਤੇ ਕਿੰਨਾ ਖਰਚਾ ਹੋਇਆ ਸੀ ਜਦੋਂ ਭੇਜਿਆ ਗਿਆ ਸੀ?
ਪਹਿਲਾਂ ਵੀਰੇ 22 ਲੱਖ ਲੱਗਾ ਸੀ ਇੰਗਲੈਂਡ ਦਾ, 20 ਲੱਖ ਹੁਣ ਅੱਗੇ USA ਦਾ ਦਿੱਤਾ ਹੋਇਆ।
ਤੇ ਕੀ ਮੰਗ ਕੀ ਕਰਦੇ ਜੀ?
ਮੰਗ ਵੀਰੇ ਇਹੀ ਵੀ ਏਜੰਟ 'ਤੇ ਕਾਰਵਾਈ ਕੀਤੀ ਜਾਵੇ, ਸਾਡੇ ਬੰਦੇ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ।
ਕੋਈ ਜਾਇਦਾਦ ਵੀ ਵੇਚੀ ਹੈ ਕਿ ਇਸ ਤਰ੍ਹਾਂ ਹੀ?
ਹਾਂਜੀ ਵੀਰੇ, ਜਾਇਦਾਦ ਹੀ ਵੇਚ ਕੇ ਗਏ ਸੀਗੇ।
ਕਿੰਨੇ ਬੱਚੇ ਕਿੰਨੇ ਨੇ?
ਇੱਕ ਬੇਟਾ ਹੀ ਆ ਵੀ 3 ਸਾਲ ਦਾ ਹੈ।
ਕੀ ਨਾਮ ਵੀਰ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਆ।
ਕਿਹੜਾ ਪਿੰਡ ਹੈ?
ਪਿੰਡ ਠੱਠਾ।
ਤੇ ਇਹ ਜਿਹੜਾ ਵੀਰ ਅੱਜ ਇੱਕ ਡਿਪੋਰਟ ਹੋ ਕੇ ਆ ਰਿਹਾ ਹੈ, ਕੀ ਨਾਂ ਇਹਨਾਂ ਦਾ?
ਸੁਖਚੈਨ ਸਿੰਘ।
ਤੇ ਕਦੋਂ ਦਾ ਗਿਆ ਹੋਇਆ ਸੀ ਬਾਹਰ ਇਹ?
ਇਹਨੂੰ 2.5 ਸਾਲ ਹੋ ਗਏ। ਪਹਿਲਾਂ ਯੂਕੇ ਸੀ, ਯੂਕੇ ਤੋਂ ਮੁੜ ਕੇ USA ਚਲੇ ਗਏ।
ਕਿੰਨੀ ਤਰੀਕ ਨੂੰ ਗਿਆ USA?
25 ਜਨਵਰੀ ਨੂੰ ਐਂਟਰੀ ਕੀਤੀ।
ਅੱਛਾ, ਤੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਡਿਪੋਰਟ ਹੋਇਆ ਹੈ?
ਲਿਸਟ ਆ ਗਈ ਭਾਈ ਸਾਡੇ ਕੋਲ ਹੁਣ।
ਕਦੋਂ ਆਈ ਲਿਸਟ?
ਹੁਣੇ ਆਈ 2 ਘੰਟੇ ਪਹਿਲਾਂ।
ਅੱਛਾ, ਹੁਣ ਮੰਗ ਕੀ ਕਰਦੇ ਸਰਕਾਰ ਤੋਂ?
ਮੰਗ ਸਾਡੇ ਬਾਰੇ ਵੀ ਸੋਚਿਆ ਜਾਵੇ।
ਪਰਿਵਾਰ ਉਹਨਾਂ ਦਾ ਵੀ ਛੋਟਾ ਬੱਚਾ ਇੱਕ, ਉਹਨਾਂ ਨੇ ਵੇਖਿਆ ਜਾਵੇ ਪੈਲੀ ਵੇਚ ਕੇ ਬਾਹਰ ਘੱਲਿਆ ਸੀ।
ਕਿੰਨਾ ਪੈਸਾ ਲਾਇਆ?
ਪਹਿਲਾਂ 22 ਲੱਖ ਰੁਪਈਆ ਲਾਇਆ ਸੀ ਯੂਕੇ ਘੱਲਣ ਵਾਸਤੇ, 20 ਲੱਖ ਫਿਰ ਗਾੜੀ ਲਾਇਆ USA ਘੱਲਣ ਵਾਸਤੇ।
ਤੇ ਜਿਹੜੇ ਪਿਤਾ ਸੀ ਇਹਨਾਂ ਦੇ, ਉਹਨਾਂ ਦੀ ਡੈਥ ਕਦੋਂ ਹੋਈ ਹੈ?
3 ਜਨਵਰੀ ਨੂੰ।
ਹੁਣ ਥੋੜਾ ਚਿਰ ਹੀ ਹੋਇਆ?
ਹਾਂਜੀ, 2025 'ਚ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਆ?
ਕੋਈ ਵੇਖਿਆ ਜਾਵੇ ਇਹਦੇ ਬਾਰੇ ਕੋਈ ਨੌਕਰੀ ਦਿੱਤੀ ਜਾਵੇ।
ਕੀ ਮੰਗ ਕਰਦੇ ਸਰਕਾਰ ਤੋਂ ਦੇ?
ਇਹੋ ਹੀ ਸਾਨੂੰ ਕਹਿੰਦਾ ਕਿ ਮਤਲਬ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕੋਈ ਸਾਨੂੰ ਮਿਲੇ, ਕੁਝ ਸਾਡੇ ਵਾਸਤੇ ਸੋਚਿਆ ਜਾਵੇ, ਜਿਹੜਾ ਇੰਨਾ ਸਾਡਾ ਖਰਚਾ, ਕੋਈ ਸਾਡੇ ਬਾਰੇ ਕੋਈ ਇਨਸਾਫ ਮਿਲੇ ਸਾਨੂੰ।
ਕਿੱਥੋਂ ਦਾ ਏਜੰਟ, ਕਿੱਥੋਂ ਦਾ ਸੀ?
ਏਜੰਟ ਹਰਿਆਣੇ ਦਾ।